ਵਪਾਰੀ ਜਿਹੜਾ ਹੈ, ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ, ਸਾਡਾ ਹਿੱਸੇਦਾਰ ਹੈ, ਭਾਗੀਦਾਰ ਹੈ। ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ, ਉਹਨੇ ਕੰਮ ਕਰਨਾ ਹੁੰਦਾ ਹੈ ਨਾ। ਉਹ ਸਗੋਂ ਹੋਰ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦਿੰਦਾ ਉਹ। ਇਹ ਵਕਤ ਜਿਹੜਾ ਹੁਣ ਇਹ ਬਦਲਾਅ ਦਾ ਤੇ ਹੁਣ ਕੋਈ ਡਰ ਨਹੀਂ, ਕੋਈ ਇੰਸਪੈਕਟਰ ਰਾਜ ਨਹੀਂ, ਹੁਣ ਸਿਰਫ ਤਰੱਕੀ ਹੋਊਗੀ। ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਹਿੱਸੇਦਾਰ ਦੇ ਨਾਲ ਖੜੂਗੀ।
ਪੰਜਾਬ ਸਰਕਾਰ ਵੱਲੋਂ ਸੂਬੇ ਦੇ ਦੁਕਾਨਦਾਰਾਂ, ਵਪਾਰੀਆਂ ਅਤੇ ਕਾਮਿਆਂ ਨੂੰ ਵੱਡੀ ਰਾਹਤ ਦਿੰਦਿਆਂ ਹੋਇਆਂ ਪੰਜਾਬ ਦੁਕਾਨ ਤੇ ਵਪਾਰਕ ਅਦਾਰੇ ਐਕਟ ਉੱਨੀ ਸੌ ਅਠਵੰਜਾ 'ਚ ਸੋਧ ਕਰ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਉੱਨੀ ਸੌ ਅਠਵੰਜਾ ਦੇ ਐਕਟ 'ਚ ਸੋਧ ਕਰਕੇ ਪੰਜਾਬ ਦੁਕਾਨ ਤੇ ਵਪਾਰਕ ਅਦਾਰੇ ਐਕਟ ਦੋ ਹਜ਼ਾਰ ਪੱਚੀ ਨੂੰ ਮਨਜ਼ੂਰੀ ਦਿੱਤੀ ਗਈ ਹੈ। ਹੁਣ ਦੁਕਾਨਦਾਰਾਂ ਨੂੰ ਵੀਹ ਮੁਲਾਜ਼ਮਾਂ ਤੱਕ ਦੇ ਆਪਣੇ ਵਪਾਰਕ ਅਦਾਰਿਆਂ ਨੂੰ ਰਜਿਸਟਰਡ ਕਰਵਾਉਣ ਦੀ ਲੋੜ ਨਹੀਂ ਹੋਏਗੀ।
ਵੀਹ ਤੋਂ ਉੱਪਰ ਜਿਹੜੇ ਨੇ, ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ। ਵੀਹ ਤੋਂ ਘੱਟ ਵਾਲੇ ਜਿੰਨੇ ਵੀ ਨੇ, ਉਹ ਇੰਸਪੈਕਟਰ ਦੀਆਂ ਧਮਕੀਆਂ ਨਾ, ਕੋਈ ਫਾਲਤੂ ਜੁਰਮਾਨੇ ਨਾ, ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ। ਵੀਹ ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ, ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ। ਹੁਣ ਉਹਨਾਂ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ। ਜੇ ਚੌਵੀ ਘੰਟਿਆਂ 'ਚ ਨਹੀਂ ਮਿਲਦੀ ਪੋਰਟਲ ਤੇ, ਉਹਨਾਂ ਨੇ ਚੌਵੀ ਘੰਟਿਆਂ ਤੋਂ ਬਾਅਦ ਹੋ ਗਏ, ਤਾਂ ਉਹ ਮੰਨਿਆ ਜਾਊਗਾ ਕਿ ਇਹ ਅਪਰੂਵ ਹੋ ਗਈ।
ਪੰਜਾਬ ਸਰਕਾਰ ਦਾ ਖੁਆਬ ਰੰਗਲਾ ਬਣਾਉਣਾ ਹੈ ਪੰਜਾਬ।